ਮੋਟਰਸਾਈਕਲ ਤੇ ਚੱਲਦੇ ਆ, ਪਹਿਲਾਂ ਜਾ ਕੇ ਦੇਖ ਕੇ ਆਉਨੇ ਆ ਵੀ ਓਪਨ ਹੋ ਗਿਆ ਵਾ ਕਾਰ ਵਾਸ਼ ਵਾਲਾ। ਤੋਂ ਵਿਆਹ ਵਾਲਾ ਮੁੰਡਾ ਹੁਣ ਆਇਆ ਵਾ, ਇਹ ਵੀ ਦਵਾਈ ਲੈਣ ਗਿਆ ਹੋਇਆ ਸੀਗਾ। ਮੁੱਛ ਖਰਾਬ ਹੋ ਜਾਣੀ ਆ, ਸੋ ਇਹ ਹੁਣ ਸ਼ਰਨ ਖਾਊਗੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰਨ ਲੱਗੇ ਆ ਆਪਾਂ। ਆ ਗੱਡੀ ਨੂੰ ਧਵਾਉਣ ਜਾਣਾ ਵਾ, ਦੇਖੋ ਕਿੰਨੀ ਗੰਦੀ ਹੋਈ ਪਈ ਆ। ਤੇ ਮੋਟਰਸਾਈਕਲ ਤੇ ਚੱਲਦੇ ਆ, ਪਹਿਲਾਂ ਜਾ ਕੇ ਦੇਖ ਕੇ ਆਉਨੇ ਆ ਵੀ ਓਪਨ ਹੋ ਗਿਆ ਵਾ ਕਾਰ ਵਾਸ਼ ਵਾਲਾ, ਕਿਉਂਕਿ ਟਾਈਮ ਹਜੇ ਹੋਇਆ 8:30 ਵਜੇ ਨੇ ਸਵੇਰ ਦੇ। ਤੇ ਦੇਖਦੇ ਆ ਆਪਾਂ ਜਾ ਕੇ ਵੀ ਹੁਣ ਜੇ ਤਾਂ ਕਾਰ ਵਾਸ਼ ਵਾਲਾ ਓਪਨ ਹੋਇਆ ਤੇ ਫਿਰ ਆਪਾਂ ਗੱਡੀ ਫੜਾ ਆਵਾਂਗੇ ਉਹਨੂੰ ਜਾ ਕੇ। ਆਪਾਂ ਗੱਡੀ ਫੜਾਤੀ ਆ ਹੁਣ ਧਵਾਉਣੀ, ਤੇ ਇਹ ਕਹਿੰਦੇ 1.5 ਘੰਟਾ ਲੱਗੂਗਾ। ਤੇ ਹੁਣ ਆਪਾਂ ਚੱਲਦੇ ਆਂ ਘਰੇ। ਆਹ ਦੇਖ ਲਓ, ਆਹ ਵਿਆਹ ਵਾਲਾ ਮੁੰਡਾ ਵਾ, ਕੋਈ ਇਹਨੂੰ ਫਿਕਰ ਨਹੀਂ ਹੈਗੀ। ਇਹ ਲੈਣ ਆਇਆ ਮੈਨੂੰ, ਅਸੀਂ ਗੱਡੀ ਫੜਾਤੀ ਆ ਤੇ ਟਾਈਮ ਲੱਗਣਾ ਜ਼ਿਆਦਾ। ਤੇ ਅੱਜ ਆਪਣੇ ਘਰੇ ਆਉਣੀ ਆ ਸ਼ਾਹੀ ਚਿੱਠੀ, ਮਤਲਬ ਕਿ ਵਿਆਹ ਵਾਲੀ ਚਿੱਠੀ ਆਉਣੀ ਆ। ਜਾ ਕੇ ਹੁਣ ਆਪਾਂ ਤਿਆਰ ਹੁੰਨੇ ਆ ਤੇ ਅੱਜ ਰੌਣਕ ਮੇਲਾ ਜਿਹਾ ਲੱਗੂਗਾ ਘਰੇ। ਸ਼ਾਹੀ ਚਿੱਠੀ ਆ ਗਈ ਆ, ਲੈ ਕੇ ਆ ਗਏ ਨੇ ਤੇ ਹੁਣ ਤੇਲ ਚੋ ਕੇ ਉਹਨਾਂ ਦੀ ਐਂਟਰੀ ਹੋ ਰਹੀ ਆ। ਆਹ ਨੇ ਜੀ ਮੇਨ ਮੈਂਬਰ, ਸ਼ਾਹੀ ਚਿੱਠੀ ਲੈ ਕੇ ਆਏ ਨੇ ਤੇ ਪੜ੍ਹ ਕੇ ਸੁਣਾਉਣਗੇ ਵਿੱਚ ਕੀ ਲਿਖਿਆ ਹੋਇਆ। ਸਤਿ ਸ੍ਰੀ ਅਕਾਲ ਬੁਲਾ ਕੇ ਐਂਟਰ ਹੋ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਚੱਲਦੇ ਆ ਅੰਦਰ ਤੇ ਦੇਖਦੇ ਆ ਕੀ ਚਿੱਠੀ 'ਚ ਲਿਖਿਆ ਹੋਇਆ ਇਹਨਾਂ ਨੇ। ਹਾਂ ਜੀ, ਸ਼ਾਹੀ ਚਿੱਠੀ, ਤੇ ਹੁਣ ਮੈਂ ਇਹਨੂੰ ਪੜ੍ਹਦਾ ਤੇ ਮੇਰੀ ਪੰਜਾਬੀ ਸੁਣਿਓ ਤੁਸੀਂ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਅਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਖੁਸ਼ਬੀਰ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 19 ਜਨਵਰੀ
ਸੰਮਤ
2025।
ਸੰਮਤ 2025 ਮੁਤਾਬਕ ਐਤਵਾਰ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾਵ ਮਿਤੀ 19 ਜਨਵਰੀ 2025 ਮੁਤਾਬਕ, ਆ ਮਿਟ ਗਿਆ,
10 ਵਜੇ।
ਐਤਵਾਰ ਨੂੰ 10 ਵਜੇ ਸਵੇਰੇ ਹੋਵੇਗਾ। ਸੋ ਆਪ ਜੀ ਨੂੰ ਸਾਡੀ ਬੇਨਤੀ ਹੈ, ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀ ਲੈ ਆਇਆ ਦੇ ਗੁਰਵਾਕ ਅਨੁਸਾਰ ਬਰਾਤ ਸਮੇਤ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਅਸੀਂ ਧੰਨਵਾਦੀ ਹੋਵਾਂਗੇ ਜੀ। ਆਨੰਦ ਕਾਰਜ ਦਾ ਸ਼ੁਭ ਸਮਾਂ 10 ਵਜੇ ਸਵੇਰੇ। ਅੱਗੇ ਬਰਾਤ ਦੇ ਸੱਜਣ, ਬਾਕੀ ਨਾਮ ਲਿਖੇ ਹੋਏ ਆ। ਅਸੀਂ ਹਾਂ ਆਪ ਜੀ ਦੇ ਸ਼ੁਭ ਚਿੰਤਕ ਬਲਜਿੰਦਰ ਸਿੰਘ। ਅੱਗੇ ਕੀ ਨਾਮ ਆ? ਸਾਈਨ ਆ, ਸਾਰਿਆਂ ਦੇ ਸਾਈਨ ਹੋਏ ਹੋਏ ਨੇ ਅੱਗੇ।
ਬਸ ਠੀਕ ਹੈ, ਸਮੂਹ ਪੰਚਾਇਤ।
ਤੇ ਸਾਰੇ ਪਰਿਵਾਰ ਨੇ ਪਹੁੰਚਣਾ।
ਉਹ ਹੁਣ ਰਾਜੇ ਦੇ ਆਏ ਆ, ਕਹਿੰਦੇ ਪਰ ਮੁੰਡੇ ਦੇ ਪੱਲੇ 'ਚ ਰੱਖਣਾ ਹੁੰਦਾ।
ਨਹੀਂ ਨਹੀਂ ਨਹੀਂ, ਬਹੁਤ
ਬਹੁਤ ਐਦਾਂ ਹੀ ਕਰਦੇ ਨੇ।
ਆ ਸ਼ਗਨ ਤੇਰਾ।
ਆ ਗੁੜ ਹੈ, ਗੁੜ ਕਿਹਨੂੰ ਖਵਾਉਣਾ?
ਗੁੜ ਦੀ ਚੁਆ ਹੈ।
ਤੂੰ ਖੜਾ ਖੜਾ ਮੈਨੂੰ ਦੇ ਦੇ।
ਜੁੱਠਾ ਦੇ ਦੀ, ਜੇ ਸ਼ਗਨ ਨਹੀਂ
ਥੋੜਾ ਮੈਨੂੰ ਦੇ ਦੇ, ਥੋੜਾ ਮੈਨੂੰ ਦੇ ਦੇ।
ਪੈਸੇ ਵੀ ਚਾਹੀਦੇ ਨੇ। ਪੈਸੇ ਤੇਰੇ ਨੇ। ਉਹ ਪੈਸੇ ਵੀ ਚੱਕ ਲਓ।
ਪੈਸੇ ਹੀ ਪਾ ਦੇ।
ਆ ਮੈਨੂੰ ਸ਼ਗਨ ਮਿਲ ਗਿਆ।
ਇਹਦਾ ਕਾਕਾ ਦੇ ਤੇਰੇ ਉੱਥੇ ਚੱਲਣੇ ਜਰਮਨ।
ਆ ਚੱਲਣੇ ਨੇ, ਆ 101 ਸ਼ਗਨ ਮਿਲ ਗਿਆ ਮੈਨੂੰ।
ਨਹੀਂ, ਉਹ ਵੀ ਬੱਚੇ ਹੁੰਦੇ
ਇਹਦੇ ਨੇ।
ਉਹ ਨਹੀਂ, ਤੇਰੇ ਹੀ।
ਤੇਰੇ
ਮੈਨੂੰ ਸ਼ਗਨ ਮਿਲ ਗਿਆ।
ਇਹ ਨਾਈ ਦੇ ਹੁੰਦੇ ਆ, ਕੀ ਪਾਣ ਵਾਲੇ ਹੁੰਦੇ ਨੇ। ਇਹ ਕੀ ਹੈ?
ਬਦਾਮ, ਬਦਾਮ।
ਲੈ ਲਿਆ, ਇਹਦਾ ਖਾਈ ਨਹੀਂ ਲੋੜ ਅੱਜ ਕੱਲ੍ਹ। ਸਾਨੂੰ ਦੇ ਦੇ, ਸਾਨੂੰ ਦੇ ਦੇ, ਸਾਨੂੰ ਦੇ ਦੇ।
ਤੁਸੀਂ ਆਪਣੇ ਵਿਚਾਰ ਦਿਓ ਚਾਚੀ ਕੁਛ। ਚਾਚੀ, ਤੁਸੀਂ ਆਪਣੇ ਵਿਚਾਰ ਦਿਓ ਕੁਛ। ਕਿਵੇਂ ਰਿਹਾ ਆ ਵਿਆਹ ਵਾਲਾ ਮੁੰਡਾ ਹੁਣ ਆਇਆ ਤੇ ਚਿੱਠੀ ਪੜ੍ਹਦਾ ਪਿਆ ਵਾ ਵੀ ਮੈਨੂੰ ਬੁਲਾਇਆ ਕਿ ਨਹੀਂ?
ਹਾਂ, 2025 ਆਉਂਦੀ ਨਾ ਤੇ ਉਹਦੇ ਲਈ ਆਇਆ।
ਉਹਨਾਂ ਨੇ 25 ਪਾਇਆ।
ਵਾਰ ਦਾ ਨਿਯਤ ਹੋਇਆ ਹੈ ਅਤੇ ਜਾਂ ਜੰਜ ਦਾ।
ਪੰਜਾਬੀ ਚ ਵੀ ਕੀ ਆ ਤੂੰ ਫਿਰ ਮੈਨੂੰ ਲੱਗਦਾ ਪੰਜਾਬੀ ਨਹੀਂ ਸਹੀ।
ਪਾਸੜੇ ਬਾਹ ਪੜਦੇ ਪਏ ਨਾ ਤਾਂ ਕਰਕੇ।
ਮੇਰੀ ਵੀਡੀਓ ਦੇਖ ਲਈ, ਮੈਂ ਪੜ੍ਹਤੀ ਸੀ।
ਨਹੀਂ, ਪਹਿਲਾਂ 40 ਦਾ ਹੋ ਗਈ ਸੀ।
ਤੇ ਆਹ ਦੇਖੋ ਵਿਆਹ ਵਾਲਾ ਮੁੰਡਾ ਹੁਣ ਆਇਆ ਵਾ, ਇਹ ਵੀ ਦਵਾਈ ਲੈਣ ਗਿਆ ਹੋਇਆ ਸੀਗਾ।
ਪਹਿਲਾਂ ਹੋ ਗਿਆ ਹੁਣ।
ਤੇ ਹੁਣ ਆਪਾਂ ਚੱਲਦੇ ਆ, ਆਪਾਂ ਗੱਡੀ ਚੱਕਣੀ ਆ, ਇਹਨੇ ਕਿਤੇ ਹੁਣ ਕੰਮ ਜਾਣਾ ਵਾ ਤੇ ਮੈਨੂੰ ਲਾ ਜਾਊਗਾ ਗੱਡੀ।
ਨਹੀਂ,
ਕਾਰ ਵਾਸ਼ ਆਪਣੀ ਜਿਹੜੀ ਦਿੱਤੀ ਹੋਈ ਸੀ ਗੱਡੀ, ਉਹ ਹੋ ਗਈ ਹੋਣੀ, ਹੁਣ ਉਹ ਜਾ ਕੇ ਚੱਕਦੇ ਆ ਆਪਾਂ।
ਇਹ ਜਦੋਂ ਬਾਹਰੋਂ ਆਉਂਦੇ ਨਾ, ਜਦੋਂ ਬਾਹਰੋਂ ਆਉਂਦੇ ਆ, ਉਹ ਇਹ ਚੀਜ਼ ਹੁੰਦੀ ਆ, ਅਗੇ ਕੋਈ ਨਾ ਕੋਈ ਬਿਮਾਰ ਹੁੰਦਾ ਹੀ ਹੁੰਦਾ।
ਕੋਈ ਨਾ ਕੋਈ ਬਿਮਾਰ ਹੋਇਆ ਹੀ ਰਹਿੰਦਾ ਵਾ, ਮੈਦੇ ਕਮਜ਼ੋਰ ਨੇ, ਹੋਰ ਕੁਝ ਨਹੀਂ ਹੈਗਾ, ਖਾਣਾ ਪੀਣਾ ਨਹੀਂ ਸਹੀ ਹੈਗਾ। ਗੱਡੀ ਨਿਖਰ ਗਈ ਪੂਰੀ, ਦੇਖ ਲਓ ਐਨ ਚਮਕਦੀ ਪਈ ਆ। ਤੇ ਬਾਈ ਘਰੇ ਹੀ ਫੜਾ ਗਿਆ ਆਪਾਂ ਨੂੰ। ਸੋ ਆਪਾਂ ਚੱਲਦੇ ਆ ਹੁਣ, ਪਹਿਲਾਂ ਤਾਂ ਮੋਟਰਸਾਈਕਲ ਤੇ ਗੇੜੀ ਮਾਰ ਕੇ ਆਈਏ ਤੇ ਨਾਲੇ ਕੱਪੜੇ ਦਿੱਤੇ ਹੋਏ ਸੀਗੇ ਥੋੜੇ ਸਟਿਚਿੰਗ ਕਰਨੇ, ਉਹ ਲੈ ਕੇ ਆਉਣੇ ਆ। ਤੇ ਅੱਜ ਮੁੱਛ ਸੈੱਟ ਕਰਾਉਣ ਜਾਣਾ, ਉਹਦੀ ਅਪਾਇੰਟਮੈਂਟ ਲਿੱਤੀ ਹੋਈ ਆ, ਇੱਥੇ ਅਪਾਇੰਟਮੈਂਟ ਲੈਣੀ ਪੈਂਦੀ ਆ ਮੁੱਛਾਂ ਸੈੱਟ ਕਰਾਉਣ ਲਈ ਵੀ। ਮੇਰੇ ਤੋਂ ਬੋਲਿਆ ਨਹੀਂ ਜਾ ਰਿਹਾ ਹੈਗਾ। ਉਹਨਾਂ ਨੇ ਇਹਦੇ ਉੱਤੇ ਕੁਝ ਲਾਤਾ, ਹੁਣ ਇਹ ਮਤਲਬ ਸ਼ੇਪ ਬਣੂਗੀ ਇਹਦੀ ਕਟਿੰਗ ਕਰਕੇ। ਉਹਨਾਂ ਨੇ ਇਹਦੇ ਉੱਤੇ ਇੱਕ ਤਰ੍ਹਾਂ ਇਹ ਮੁਲਤਾਨੀ ਮਿੱਟੀ ਵਰਗਾ ਵਾ, ਕੁਝ ਕੈਮੀਕਲ ਸੀ, ਤੇ ਇੰਨਾ ਚੜ੍ਹਦਾ ਪਿਆ ਸੀ ਮੇਰੀ ਅੱਖਾਂ ਨੂੰ, ਅੱਖਾਂ ਨਹੀਂ ਖੁੱਲਦੀਆਂ ਸੀਗੀਆਂ ਮੇਰੀਆਂ। ਤੇ ਹੁਣ ਉਹਨੇ ਕਿਹਾ ਵੀ 2 ਘੰਟੇ ਇੱਦਾਂ ਹੀ ਰੱਖਣਾ ਤੇ ਉਸ ਤੋਂ ਬਾਅਦ ਪਾਣੀ ਨਾਲ ਧੋ ਲੈਣਾ ਇਹਨੂੰ, ਫਿਰ ਇਹਦੀ ਸ਼ੇਪ ਬਣੂਗੀ ਇੱਦਾਂ ਦੀ। ਤੇ ਪਤਾ ਹੈ ਨਹੀਂ, ਬਾਕੀ ਆਪਾਂ ਹੁਣ 2 ਘੰਟੇ ਵੇਟ ਕਰਨੀ ਆ, ਇਹਨੂੰ ਸੁਕਾਉਣਾ ਵਾ। ਆਪਾਂ ਵਾਸ਼ ਕਰ ਲਈਆਂ ਨੇ ਮੁੱਛਾਂ ਤੇ ਹੁਣ ਉਹਨਾਂ ਨੇ ਕਿਹਾ ਸੀਗਾ ਸਰ੍ਹੋਂ ਦਾ ਤੇਲ ਲਾਉਣਾ ਵਾ, ਤੇ ਉਹਦੇ ਨਾਲ ਕਹਿੰਦਾ ਸੀਗਾ ਵੀ ਰੰਗ ਬੜਾ ਚੜ੍ਹ ਕੇ ਆਊਗਾ, ਮਤਲਬ ਵਧੀਆ ਲੱਗੂਗਾ। ਤੇ ਬਾਕੀ ਸ਼ੇਪ ਦੇਖਦੇ ਆ ਹੁਣ ਕਿੱਦਾਂ ਦੀ ਬਣਦੀ ਆ। ਸਰ੍ਹੋਂ ਦਾ ਤੇਲ ਮੈਂ ਲਾਤਾ, ਲੁਧਿਆਣੇ ਹੀ ਕਰਾਈ ਆ ਮੈਂ, ਖੰਨਿਓ ਨਹੀਂ ਕਰਾਈ ਹੈਗੀ ਮੁੱਛ ਖੁੰਡੀ। ਮੈਨੂੰ ਤਾਂ ਠੀਕ ਲੱਗਦੀ ਹੈ, ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਸੋ ਤਿਆਰ ਤਿਉਰ ਹੋ ਕੇ ਹੁਣ ਆ ਗਏ ਆ ਰਿਸੈਪਸ਼ਨ ਤੇ। ਇੰਡੀਆ ਆਏ ਹੋਏ ਆ ਤਾਂ ਕੋਈ ਨਾ ਕੋਈ ਸਾਨੂੰ ਇਨਵਾਈਟ ਕਰੀ ਜਾ ਰਿਹਾ ਵਾ। ਸੋ ਆਪਾਂ ਪਹੁੰਚ ਗਏ ਹੁਣ ਲੁਧਿਆਣੇ ਦੇ ਵਿੱਚ, ਯੋਧਾ ਪਿੰਡ ਦੇ ਵਿੱਚ ਪੈਲੇਸ ਹੈਗਾ, ਉੱਥੇ ਰਿਸੈਪਸ਼ਨ ਤੇ ਆਏ ਆ। ਤੇ ਹੁਣ ਆਪਾਂ ਖਾਵਾਂਗੇ ਗੋਲ ਗੱਪੇ। ਆ ਜਾਓ।
ਲਓ ਲਓ।
ਸੋ ਖਾ ਕੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ। ਮੈਂ ਕੀ ਖਾਣਾ ਸੀਗਾ, ਮੇਰੀ ਮੁੱਛ ਖਰਾਬ ਹੋ ਜਾਣੀ ਆ, ਸੋ ਇਹ ਹੁਣ ਸ਼ਰਨ ਖਾਊਗੀ। ਕਹਿੰਦਾ ਬਸ ਇੰਡੀਆ ਆ ਕੇ ਆਹੀ ਕੁਛ ਆ, ਜਾਂ ਤਾਂ ਰਿਸੈਪਸ਼ਨ ਆ ਗਏ, ਵਿਆਹ ਆ ਗਏ, ਕੋਈ ਨਾ ਕੋਈ ਇਨਵਾਈਟ ਕਰਦਾ ਰਹਿੰਦਾ ਵਾ। ਤੇ ਚਲੋ ਆਪਾਂ ਇੱਥੇ ਕਰਦੇ ਆ ਇਸ ਵੀਡੀਓ ਨੂੰ ਐਂਡ। ਵੀਡੀਓ ਤੁਹਾਨੂੰ ਕਿਵੇਂ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।